ਚਾय लिए?
ਪੀ ਲਿਆ, ਪੀ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਕਰੋ, ਸੰਗਤਾਂ ਸੇਵਾ ਕਰ ਰਹੀਆਂ, ਲੰਗਰ ਪਾਣੀ, ਚਾਹ ਪਾਣੀ ਵੀ ਛਕ ਰਹੀਆਂ ਨਾਲ। ਬੜੀ ਕਿਰਪਾ ਬਾਬਾ ਜੀ ਦੀ। ਇਹ ਗੰਢਿਆਂ ਦੀ ਸੇਵਾ ਕਰ ਰਹੇ ਆ, ਗੰਢੇ ਛਾਂਟੀ ਕਰ ਰਹੇ ਆ, ਵਿੱਚੋਂ ਕੱਖ ਪੱਤ ਕੱਢ ਰਹੇ ਆ। ਸੰਗਤਾਂ ਸੇਵਾ ਕਰ ਰਹੀਆਂ ਗੰਢਿਆਂ ਦੀਆਂ, ਆਪ ਦਰਸ਼ਨ ਕਰੋ।
ਵਾਹਿਗੁਰੂ, ਇਹ ਬੱਸ ਜਾਣੀ ਕੋਠੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।